ਬਾਪੂ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ? ਕਿੱਥੋਂ ਇਕੱਠੀਆਂ ਕੀਤੀਆਂ ਇਹ?
ਇਹ ਇੱਥੋਂ ਲੱਭ ਲਿਆਇਆ ਜੀ ਉੱਥੋਂ।
ਅੱਛਾ।
ਚੱਕ ਕੇ ਜਾਣਾ।
ਖੜਨੀਆਂ ਕਿੱਥੇ ਆ?
ਆਹ ਤਾਂ ਇੱਥੇ ਗੁਰਦੁਆਰੇ ਦੇ ਕੋਲ।
ਅੱਛਾ। ਤੇ ਚੱਕ ਲੋ ਕਿੰਨੀਆਂ ਭਾਰੀਆਂ?
ਚਾ ਹੁਣ ਲੈ ਜਾਣਾ, ਹੌਲੀ ਹੌਲੀ ਲੈ ਜਾਊਂਗਾ ਪੁੱਤ, ਕੋਈ ਗੱਲ ਨਹੀਂ, ਚੱਕ।
ਘਰ 'ਚ ਕੌਣ ਕੌਣ ਆ?
ਆ ਮੇਰਾ ਪੋਤਾ ਤੇ ਉਹ ਵੀ, ਤੇ ਪੋਤਰਾ ਮੇਰਾ ਨਿੱਕਾ ਜਿਹਾ।
ਹਾਂਜੀ।
ਉਹ ਮੈਂ ਕਿਸੇ ਦੇ ਘਰ ਛੱਡ ਕੇ ਆਇਆ ਗੁਆਂਢੀਆਂ ਦੇ, ਤੇ ਮੈਂ ਹੁਣ ਬਾਲਣ ਚੱਲਿਆ ਘਰ ਵਾਸਤੇ।
ਤੇ ਨਹੀਂ, ਇੰਨੇ ਬਜ਼ੁਰਗ ਹੈਗੇ ਜੇ, ਬਾਲਣ ਇੰਨਾ ਭਾਰੀ ਪਾਇਆ, ਤੁਹਾਨੂੰ ਦੂਜਾ ਹੋਰ ਘਰੇ ਨਹੀਂ ਕੋਈ ਹੈਗਾ ਖੜਨ ਵਾਲਾ?
ਉਹ ਨਹੀਂ ਜੀ, ਇੱਕ ਹੈਗਾ ਮੁੰਡਾ, ਉਹ ਰੋਟੀ ਦਿੰਦਾ ਸਾਨੂੰ ਪਕਾ ਕੇ, ਉਹ ਮਿਹਨਤ ਕਰਦਾ। ਅੱਛਾ। ਤੇ ਸਾਨੂੰ ਦਾਦੇ ਪੋਤੇ ਨੂੰ ਪਾਲਦਾ।
ਅੱਛਾ, ਦਾਦੇ ਪੋਤੇ ਨੂੰ ਪਾਲਦਾ। ਅੱਜ ਵੀਰੋ ਅਸੀਂ ਆਏ ਸੀਗੇ, ਮਖੂ ਬੰਦਾ ਛੁਡਾਉਣ ਆਏ ਸੀਗੇ ਗੁੱਜਰਾਂ ਤੋਂ, ਤੇ ਇਹ ਹਰੀਕੇ ਤੋਂ ਮਖੂ ਨੂੰ ਜਿਹੜਾ ਰੋਡ ਜਾਂਦਾ, ਉੱਥੇ ਹੀਰੋ ਸਕੂਲ ਦੇ ਸਾਹਮਣੇ ਇਹ ਬਾਪੂ ਜੀ ਲੱਕੜਾਂ ਰੱਖੀ ਬੈਠੇ ਸੀਗੇ। ਹਾਂਜੀ।
ਅੰਗੂਠਾ ਟੁੱਟਾ ਨਾਲ ਬੇਹਾਰੀ ਹੈਗਾ ਜੀ।
ਅੱਛਾ, ਅੰਗੂਠਾ ਟੁੱਟਾ।
ਹਾਂਜੀ, ਹਾਂਜੀ।
ਤੇ ਅੰਗੂਠੇ ਟੁੱਟੇ ਤੁਸੀਂ ਇੱਥੇ ਰੱਖੋਗੇ?
ਨਹੀਂ, ਆ ਨਹੀਂ, ਚੱਕ ਜਾਊਂਗਾ।
ਹੈਂ?
ਚੱਕ ਜਾਊਂਗਾ।
ਕੱਲਾ ਕੱਲਾ ਬੰਦਾ ਚੱਕ ਲੈਂਦੇ ਜੀ ਤੁਸੀਂ? ਇੰਨਾ ਭਾਰਾ ਕੱਲੇ ਲੱਕੜਾਂ ਚੱਕ
ਹੌਲੀ ਹੌਲੀ ਲੈ ਜਾਣਾ, ਕਿੱਲਾ ਕੁ ਸਿੱਟ ਲੈਣਾ, ਕਿੱਲਾ ਕੁ ਲੈ ਲੈਣਾ। ਕੀ ਕਰੀਏ ਹੁਣ, ਦਿਨ ਗੁਜ਼ਾਰਾ ਤਾਂ ਪੁੱਤ ਕਰਨਾ ਹੀ।
ਮੈਂ ਲਾਗੋਂ ਦੀ ਲੰਘਣ ਡਿਆ ਹਾਂ।
ਹਾਂਜੀ, ਹਾਂਜੀ।
ਤੇ ਆਪਣੀ ਨਾ ਬਾਬਾ ਜੀ ਸੰਸਥਾ ਵਾ।
ਅੱਛਾ ਜੀ,
marhana ਪਿੰਡ ਹਰੀਕੇ ਦੇ ਨਾਲ ਹੀ, ਆਪਾਂ ਨਾ ਗੁੱਜਰਾਂ ਤੋਂ ਬੰਦਾ ਛੁਡਾ ਕੇ ਆਉਣ ਡਏ ਆ।
ਅੱਛਾ ਜੀ।
ਤੇ ਮੈਨੂੰ ਇਦਾਂ ਕੋਈ ਆਪ ਜੀ ਵਰਗਾ ਕੋਈ ਲੰਘਦਾ ਟੱਪਦਾ ਦੇਖ ਹੋਵੇ ਤੇ ਮੈਂ ਰੁਕ ਜਾਂਦਾ ਹੁੰਦਾ।
ਨਹੀਂ, ਕੋਈ ਗੱਲ ਵਾਹਿਗੁਰੂ ਤੁਹਾਨੂੰ ਕਿਰਪਾ ਕਰੇ, ਤੇਰੇ ਪਰਿਵਾਰ ਨੂੰ ਕਿਰਪਾ ਕਰੇ, ਤੰਦਰੁਸਤੀਆਂ ਬਖਸ਼ੇ ਮਹਾਰਾਜ, ਤੇਰੀਆਂ ਲੰਮੀਆਂ ਉਮਰਾਂ ਤੁਹਾਡੀਆਂ ਕਰੇ ਸੱਚੇ ਪਾਤਸ਼ਾਹ।
ਚੱਲ ਕੋਈ ਨਾ ਕੋਈ ਮਦਦ ਹੋ ਜੂ ਉਹਦੀ। ਘਰ ਕਿੰਨੀ ਕੁ ਦੂਰ ਹੈ ਯਾਰ?
ਉਹ ਅਗਲੇ ਗੁਰਦੁਆਰੇ ਕੋਲੇ ਆਪਣਾ ਘਰ।
ਤੇ ਬਾਬਾ ਵਾਹਵਾ ਦੂਰ ਪੈ ਜਾਂਦਾ।
ਹਾਂ, ਗੁਰਦੁਆਰੇ ਉਹ ਸਾਡਾ ਧੱਕਾ।
ਏਦਾਂ ਹੀ ਸਿਰ ਤੇ ਚੁੱਕ ਕੇ ਖੜੋਗੇ?
ਹਾਂ, ਉੱਥੇ ਹੋਰ ਮਿਲ ਜਾਣੀਆਂ, ਸਿਰ ਤੇ
ਕੱਲੇ ਬੰਦੇ ਤੋਂ ਤਾਂ ਨਹੀਂ ਚੁੱਕੀਆਂ ਜਾਂਦੀਆਂ ਹੋਣੀਆਂ। ਔਖਾ ਵਾ।
ਹਾਂ, ਲੈ ਜੂਗਾ ਪੁੱਤ।
ਗੋਰੇ, ਏਦਾਂ ਕਰ, ਆਪਣੀ ਗੱਡੀ 'ਚ ਰਖਾ ਤੇ ਆਪਾਂ ਗੱਡੀ 'ਚ ਰਖਾ ਕੇ ਤੇ ਇਹਦੇ ਘਰੇ ਛੱਡ ਆਉਂਦੇ ਆ। ਬਾਬੇ, ਗੱਡੀ ਘਰੇ ਛੱਡ ਆਉਂਦੇ, ਗੱਡੀ 'ਚ ਬਹਿ ਜਾਓ ਨਾਲ ਮੇਰੇ। ਏਦਾਂ ਚੰਗੇ ਨਹੀਂ ਲੱਗੀਦਾ।
ਨਹੀਂ, ਕੋਈ
ਠੀਕ ਆ, ਆਪਣਾ ਆਸ਼ਰਮ ਹੀ ਆ, ਮਰਹਾਣੇ ਆਸ਼ਰਮ ਹੀ ਆ। ਜੇ ਕੋਈ marhana ਨਹੀਂ, ਹਰੀਕੇ ਤੋਂ ਪਰਲਾ ਬੰਨਾ।
ਹਾਂ, marhana ਜੀ। ਅੱਛਾ।
ਜੇ ਕੋਈ ਦਵਾਈ ਬੂਟੀ ਦੀ ਲੋੜ ਹੋਈ, ਕੋਈ ਹੈਲਪ ਦੀ ਲੋੜ ਹੋਈ, ਉੱਥੇ ਹਨਾ, ਆਪਾਂ ਸਹਿਯੋਗ ਦੇਵਾਂਗੇ ਜ਼ਰੂਰ ਤੁਹਾਨੂੰ।
ਕੋਈ ਗੱਲ।
ਗੋਰੇ ਚੱਲ ਚਕਾ ਨਾਲ ਬਾਪੂ ਦੀ, ਤੂੰ ਵੀ ਚੁੱਕ ਲੈ ਆਪਣੇ ਉੱਤੇ। ਗੱਡੀ ਲੈ ਆਵਾਂ? ਨਹੀਂ, ਤੂੰ ਚੁੱਕ ਲੈ, ਇਹ ਵੀ ਗੱਲ ਹੈਗੀ ਆ, ਮੈਂ ਗੱਡੀ ਲੈ ਆਉਂਦਾ। ਲੈ ਬਾਬਾ ਜੀ, ਹੈਂ?
ਲੈ ਚੱਲਾਂਗੇ ਪੁੱਤਰ।
ਬਾਬਾ, ਏਡੀ ਦੂਰ ਬਜ਼ੁਰਗ ਤੇ ਉਮਰ ਕਿੰਨੀ ਆ?
ਲੈ ਜਾਂਗੇ।
ਕਿੰਨੀ ਉਮਰ ਆ?
ਉਮਰ 65 ਸਾਲ ਦੀ ਹੈ।
ਆ, 65-70 ਸਾਲ ਉਮਰ ਆ। ਘੱਟੋ ਘੱਟ ਕਿਲੋ 1.5 ਕਿਲੋਮੀਟਰ ਜਗ੍ਹਾ ਵਾ ਦੂਰ, ਹਨਾ, ਤੁਸੀਂ ਜਾਓਗੇ, ਵਧੀਆ ਨਹੀਂ ਲੱਗਦਾ ਮੈਨੂੰ।
ਅੱਛਾ ਜੀ, ਹੁਣ ਕੀ ਕਰੀਏ?
ਹਾਂ, ਮੈਂ ਗੱਡੀ ਤੇ ਛਡਾ ਆਉਂਦਾ ਤੈਨੂੰ, ਠੀਕ ਆ। ਵੈਸੇ ਵੀ ਕੋਈ ਦਵਾਈ ਬੂਟੀ ਦੀ ਲੋੜ ਹੋਵੇ, ਆ ਕੋਈ ਹੈਲਪ ਦੀ ਉਹਦਾ ਵੀ ਲੋੜ ਹੋਵੇ ਆਪਣੀ ਸੰਸਥਾ।
ਬਵਾਸੀਰ ਏ ਮੇਰੀ ਆਵੇ ਚਾਦਰ, ਆ ਬਵਾਸੀਰ ਚਾਦਰ ਮੇਰੀ ਵੇ।
ਕਿੱਦਾਂ ਬਾਬਾ ਸੀਰ ਦੀ ਪ੍ਰੋਬਲਮ ਆ,
ਹਾਂਜੀ ਹਾਂਜੀ, ਆ ਖੂਨ ਆਉਂਦਾ ਮੌਕੇ ਵਾਲੀ।
ਉਹ ਵਿਖਾਇਆ ਨਹੀਂ ਕਿਤੇ?
ਵਿਖਾਈ ਹੁਣ ਕੀ ਕਰੀਏ, ਇਲਾਜ ਲੂਜ ਮਾੜਾ ਮੋਟਾ ਕਰਾਈਦਾ ਤੇ ਕੀ ਕਰੀਏ ਜੀ।
ਬਾਬਾ ਮੈਂ ਆਪਣਾ ਤੈਨੂੰ ਨੰਬਰ ਦਿੰਦਾ ਵਾਂ, ਐਤਵਾਰ ਤੱਕ ਦਾ ਮੈਨੂੰ ਟਾਈਮ ਦੇ ਦੀ, ਮੈਂ ਤੇਰੇ ਨਾਲ ਹਸਪੀਟਲ ਜਾ ਕੇ ਵਿਖਾ ਕੇ ਲਿਆਉਂਗਾ ਫਰੀਦਕੋਟ।
ਅੱਛਾ ਜੀ, ਅੱਛਾ ਅੱਛਾ ਜੀ, ਅੱਛਾ ਜੀ, ਅੱਛਾ, ਕੋਈ ਗੱਲ ਨਹੀਂ।
ਠੀਕ ਆ? ਹਾਂ। ਤੁਹਾਡਾ ਪਿੰਡ ਕਿਹੜਾ ਵਾ?
ਆਹ ਧੱਕਾ ਵਸੀ ਮੱਲਾਂ ਵਾਲੇ ਰੋਡ ਤੇ ਸਾਡੇ ਮੁੰਡਾ ਵਿਆਹ ਮਰਾਣੇ ਆ ਲਾਗੇ ਜੀ ਇਹ ਆ, ਤੇ ਸਾਡਾ ਨੰਬਰਦਾਰ ਵਿਆਹਿਆ ਉੱਥੇ ਮਰਾਣੇ, ਦੋਵੇਂ ਭਰਾ ਵਿਆਹੇ ਉੱਥੇ ਹੀ ਉਹਨਾਂ ਦੇ।
ਧੱਕਾ ਬਸਤੀ, ਠੀਕ ਆ। ਧੱਕਾ ਬਸਤੀ ਬਾਬਾ 2 ਕਿਲੋਮੀਟਰ ਪੈ ਜਾਂਦੀ ਆ। ਮੈਂ ਅੱਗੇ ਵੀ ਇੱਕ ਬੰਦੇ ਨੂੰ ਛੱਡ ਗਿਆ ਧੱਕਾ ਬਸਤੀ, ਸੱਜੇ ਹੱਥ ਵਾ ਮਖੂ ਲੰਘ ਕੇ ਆ। ਕਿੰਨਾ ਦੇ ਪਰਿਵਾਰ ਚ?
ਆ ਸਾਹਮਣੇ ਕੋਠੀ ਇਹਦੀ ਗੁਰਜੰਟ ਨੰਬਰਦਾਰ।
ਅੱਛਾ,
ਹਾਂਜੀ ਹਾਂਜੀ, ਮਰਾਣੇ ਵਿਆਹਿਆ ਉਹ ਵੀ, ਦੋਵੇਂ ਭਰਾ ਇੱਕੇ ਘਰੇ ਹੀ ਵਿਆਹੇ।
ਚਲੋ ਵਾਹਿਗੁਰੂ ਮਿਹਰ ਕਰੇ। ਤੇ ਹਾਲੇ ਮੈਂ ਗੱਡੀ ਲੈ ਕੇ ਆਉਣਾ ਵਾ, ਆਪਾਂ ਤੇਰੇ ਘਰ ਹੀ ਛੱਡ ਕੇ ਆਉਂਦੇ ਆ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ ਬੇਟਾ, ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਬਾਬਾ ਨਹੀਂ ਚੰਗੇ ਨਹੀਂ ਲੱਗੀਦਾ ਆ, ਉਮਰ ਜ਼ਿਆਦੀ ਆ ਤੁਹਾਡੀ।
ਅੱਜ ਤਾਂ ਚੱਲ ਛੱਡ ਜਾਵਾਂਗੇ ਤੇ ਕੱਲ੍ਹ ਨੂੰ ਕੋਈ ਗੱਲ ਨਹੀਂ ਪੁੱਤ, ਵਾਹਿਗੁਰੂ ਭਲਾ ਕਰੇ, ਜਿਉਂਦਾ ਰਹਿ ਮਹਾਰਾਜ ਤੇਰੀਆਂ ਤੁਹਾਨੂੰ ਲੰਮੀਆਂ ਉਮਰਾਂ ਕਰੇ ਵਾਹਿਗੁਰੂ।
ਤੇ ਅੱਜ ਚੱਲ ਮੈਨੂੰ ਛੱਡ ਆਉਂਦੇ, ਮੈਂ ਤੈਨੂੰ ਚੱਲ ਥੋੜਾ ਮੈਨੂੰ ਫੋਨ ਲਾਈ, ਮੈਂ ਚਲੋ ਉੱਦਾਂ ਤਾਂ ਨਹੀਂ ਮੈਂ ਕੋਈ ਹੈਲਪ ਦਊਂਗਾ, ਪਰ ਮੈਂ ਬਾਪੂ ਇਲਾਜ ਕਰਵਾ ਦਾਂਗਾ ਆਪਣਾ, ਠੀਕ ਹੈ ਨਾ?
ਚੱਲ ਕੋਈ ਗੱਲ ਕੋਈ ਗੱਲ ਚੱਲ।
ਇਲਾਜ ਕਰਵਾ ਲਾਂਗੇ। ਮੇਰਾ ਨੰਬਰ ਮੈਂ ਤੈਨੂੰ ਲਿਖ ਕੇ ਦੇ ਦੇਣਾ ਆ ਗੁਰੇ, ਲਿਖ ਦੇ ਨੰਬਰ।
ਅੱਛਾ ਜੀ,
ਹੈਗਾ ਕੋਈ ਕਾਪੀ ਪੈਨ?
ਆਵੇ ਕਾਪੀ ਹੈਗੀ ਮੇਰੇ ਕੋਲ।
ਦੇਖੋ ਵਿਚਾਰੇ ਕਿੰਨੀ ਉਮਰ ਆ ਇਹਨਾਂ ਦੀ। ਆ ਨੰਬਰ ਲਿਖ ਦੇ ਮੇਰਾ। ਤੇ ਬਾਪੂ ਜੀ ਮੈਨੂੰ ਇਹੋ ਕਹਿਣਾ ਵੀ ਆਪਾਂ ਮਖੂ ਇੱਥੇ ਮਿਲੇ ਸੀਗੇ, ਆ ਸਕੂਲ ਦੇ ਸਾਹਮਣੇ ਮਿਲੇ ਸੀਗੇ।
ਆ ਕੋਈ ਗੱਲ ਨਹੀਂ, ਕੋਈ
ਹਾਂ ਠੀਕ ਹੈ, ਨੰਬਰ ਲਿਖ ਦੇ 94783 783 41463, ਸੇਵਾ ਸੁਸਾਇਟੀ ਲਿਖ ਦੇ ਮਰਾਣਾ। ਆਪਾਂ ਬਾਬਾ ਜੀ ਅਨਾਥ ਆਸ਼ਰਮ ਆਪਣਾ, ਤੇ ਐਦਾਂ ਹੀ ਕੋਈ ਲੋੜਵੰਦ ਹੋਵੇ ਤਾਂ ਉਹਨਾਂ ਦੀ ਜਿੰਨੀ ਚਲੋ ਸਰਦੇ ਬਣਦੀ ਆਪਾਂ ਮਦਦ ਕਰੀਦੀ ਆ।
ਨਹੀਂ, ਕੋਈ ਗੱਲ ਨਹੀਂ।
ਆਪਾਂ ਕਿਸੇ ਨੂੰ ਉੱਦਾਂ ਨਹੀਂ ਦਿੰਦੇ, ਆਪਾਂ ਇਲਾਜ ਕਰਵਾ ਦਾਂਗੇ ਤੁਹਾਡਾ।
ਅੱਛਾ ਜੀ, ਅੱਛਾ, ਕੋਈ ਗੱਲ
ਹਾਂ, ਸੇਵਾ ਸੁਸਾਇਟੀ ਲਿਖ ਦੇ। ਸੱਸੇ ਉਂਕੜ ਸੱਸੇ ਕੰਨਾ, ਸੱਸੇ ਉਂਕੜ ਸੱਸੇ ਕੰਨਾ, ਈੜੀ ਸਹੀ ਟੈਂਕ ਭੇਰੀ ਸੁਸਾਇਟੀ। ਹਾਂ, ਸੇਵਾ ਸੁਸਾਇਟੀ ਲਿਖਤਾ ਜੀ। ਜਾਂ ਫਿਰ ਏਦਾਂ ਕਰੀਏ, ਆ ਬੰਦਾ ਆਉਣ ਡਿਆ ਵਾ, ਇਹਨੂੰ ਹੱਥ ਦੇਈਏ, ਹਨਾ? ਆ ਬੰਦਾ ਆਉਣ ਡਿਆ, ਇਹਨੂੰ ਹੱਥ ਦੇਈਏ, ਇੱਕ ਇਹਨੂੰ ਪੈਸੇ ਦੇ ਦਾਂਗੇ, 100 ਰੁਪਏ ਦੇ ਦਈਏ, ਇਹਨੂੰ ਹੱਥ ਦੇਈਏ। ਬਾਪੂ ਇਹ ਤੈਨੂੰ ਛੱਡ ਆਉਂਦਾ ਵਾ, ਠੀਕ ਆ? ਇਹਨੂੰ ਪੁੱਛ 100 ਰੁਪਏ ਹੈਗਾ ਟੁੱਟਾ, ਉਹਨੂੰ ਦੇ ਦੇ ਭੱਜ ਕੇ। ਹੋਰ ਵੀਰੇ ਠੀਕ ਠਾਕ ਜੇ?
ਹਾਂਜੀ
ਆ ਬਜ਼ੁਰਗ ਦੀਆਂ ਯਾਰ ਲੱਕੜਾਂ ਛੱਡ ਕੇ ਆਉਣੀਆਂ ਧੱਕਾ ਬਸਤੀ, ਜੋ ਤੁਹਾਡਾ ਖਰਚ ਬਣਦਾ ਆਪਾਂ ਦੇ ਦਿੰਦੇ ਆ।
ਨਹੀਂ ਕਰ ਕਰ
ਹੈਂ ਗੋਰੇ ਲਿਖਾ ਲਿਖਾ ਯਾਰ ਖਾ ਚੁੱਕ ਕੇ ਰੱਖ ਦੇ, ਘਰੇ ਛੱਡ ਕੇ ਆਏ ਚੰਗਾ ਇਹਨਾਂ ਦੇ।
ਹੁਣ ਕੋਈ ਗੱਲ ਨਹੀਂ, ਨਹੀਂ, ਛੱਡ ਦੇ, ਛੱਡ ਦੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਨਹੀਂ, ਨਹੀਂ, ਕੋਈ
ਚੱਲ ਰਹਿਣ ਦੇ ਕੋਈ ਨੀ।
ਵਾਹਿਗੁਰੂ ਭਲਾ।
ਤੇ ਬਾਪੂ ਮੈਨੂੰ ਸਕੂਨ ਤਾਂ ਹੋਣੇ ਜੇ ਮੈਨੂੰ ਫੋਨ ਲਾਵੇਂਗਾ ਤਾਂ ਇਲਾਜ ਲਈ, ਕਿਉਂਕਿ ਆਹ ਤੇ ਲੱਕੜਾਂ ਚੱਲ ਕੋਈ ਵੀ ਲੈ ਕੇ ਜਾ ਸਕਦਾ ਵਾ ਨਾ, ਲੱਕੜਾਂ ਤਾਂ ਕੋਈ ਵੀ ਚੱਲ ਮੋਟਰਸਾਈਕਲ ਤੇ ਲੈ ਕੇ ਜਾ ਸਕਦਾ, ਪਰ ਮੈਨੂੰ
ਨਹੀਂ, ਨਹੀਂ, ਕੋਈ ਨਹੀਂ, ਮੁੰਡੇ ਮੇਰੇ ਕੋਲੇ। ਕੋਈ ਗੱਲ ਨਹੀਂ, ਵਾਹਿਗੁਰੂ ਭਲਾ ਕਰੇ। ਹਾਂ, ਕੋਈ ਗੱਲ ਨਹੀਂ, ਵਾਹਿਗੁਰੂ, ਮੈਂ ਕਰੂੰਗਾ ਫੋਨ ਜੀ।
ਮੇਰੇ ਦਿਲ ਨੂੰ ਤਾਦ ਮਤਲਬ ਠੰਡ ਪੈਣੀ ਹੈ ਜੇਕਰ ਤੁਸੀਂ ਇਲਾਜ ਵਾਸਤੇ ਮੈਨੂੰ ਫੋਨ ਲਾਓਗੇ ਤਾਂ।
ਨਹੀਂ, ਨਹੀਂ, ਕੋਈ ਗੱਲ ਨਹੀਂ, ਨਹੀਂ, ਕੋਈ ਗੱਲ ਨਹੀਂ ਪੁੱਤ, ਕੋਈ ਗੱਲ ਨਹੀਂ।
ਆਹ ਜਾਂ ਅੰਕਲ ਤੋਂ ਪੈਸੇ ਫੜ ਕੇ ਨਹੀਂ 100 ਰੁਪਇਆ।
ਵਾਹਿਗੁਰੂ ਭਲਾ ਕਰੇ ਮਹਾਰਾਜ, ਤੁਹਾਡੇ ਬੱਚਿਆਂ ਨੂੰ ਤੰਦਰੁਸਤੀ ਬਖਸ਼ੇ, ਨਾਮਦਾਨ ਬਖਸ਼ੇ, ਵਾਹਿਗੁਰੂ ਤੁਹਾਡਾ ਭਲਾ ਕਰੇ।
ਹਾਂ, ਜਾਂ ਭੱਜ ਕੇ ਫੜ ਕੇ ਲਿਆ। ਹਾਂ, ਨਹੀਂ ਚਲੋ ਵਾਹਿਗੁਰੂ ਮਿਹਰ ਕਰੇ। ਇਸ ਵਾਸਤੇ ਮੈਨੂੰ ਜ਼ਰੂਰ ਫੋਨ ਲਾਉਣਾ ਜੀ।
ਨਹੀਂ, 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 ਮੈਂ ਫੋਨ ਮੇਰੇ ਮੁੰਡੇ ਕੋਲੇ ਫੋਨ ਹੈਗਾ ਮੇਰਾ, ਉਹ ਦੇਤਾ ਜੀ।
ਹਾਂ, ਮੈਂ ਨੰਬਰ ਤੁਹਾਨੂੰ ਦੇਤਾ ਵਾ।
ਹਾਂਜੀ।
ਇਹਦੇ ਨਾਲ ਬਾਬੇ ਨੇ ਬਾਬਾ ਸੀਰ ਵਾ, ਆਪਣੀ ਸੰਸਥਾ ਵਾ ਬਾਬਾ ਸੀਰਾ, ਤੇ ਵਿਚਾਰੇ ਦਾ ਇਲਾਜ ਕਰਾਵਾਂ, ਕਿਉਂਕਿ ਇੱਥੇ ਮੇਰੀ ਆਦਤ ਆ ਕਿ ਮੈਂ ਕੋਈ ਲੰਘਦਾ ਟੱਪਦਾ ਵੇਖ ਲੈਣਾ। ਹੁਣ ਵੀ ਗੁੱਜਰਾਂ ਤੋਂ ਬੰਦਾ ਲੈ ਕੇ ਆਉਣ ਡਿਆ, ਤੇ ਲੰਘਦਾ ਟੱਪਦਾ ਕੋਈ ਵੇਖ ਲੇ ਤਾਂ ਆਪਣੇ ਕੋਲ ਰਿਹਾ ਨਹੀਂ ਜਾਂਦਾ।
ਤੇ ਗੁਰੂ ਦੋ ਬੰਦਿਆਂ ਦੀ ਗੈਲ ਹੀ ਛਡਾ ਦੂੰ, ਬੰਦੇ ਦੋ ਦੀ ਗੈਲ ਹੀ ਛਡਾ ਦੂੰ, ਦੋ ਭਈਆਂ ਦੀ।
ਹੈਂ, ਕਿੱਥੇ?
ਵਿਚਾਰਿਆਂ ਦੇ ਸਿਰ 'ਚ ਪੁੜੀ ਹਵਾ, ਆਟਾ ਕੀ ਉਹ ਦੂਜਾ ਮਲਿਆ ਪਿਆ, ਗੋਹਾ ਮਲੀਚਾ ਪਿਆ।
ਮੇਰਾ ਵੀਰ ਨੰਬਰ ਲਿਖ, ਮੈਨੂੰ ਵੀਡੀਓ ਬਣਾ ਕੇ ਭੇਜ ਦੇ, ਪ੍ਰੂਫ ਦੇ ਦੇ ਮੈਨੂੰ।
ਪ੍ਰੂਫ ਤੇ ਮੈਂ ਪ੍ਰੂਫ ਨਹੀਂ, ਤੂੰ ਮੈਨੂੰ ਗੱਡੀ 'ਚ ਬਹਾ ਲਈ, ਐਂ ਕਰਕੇ ਇਸ਼ਾਰਾ ਮਾਰ ਦੂੰ ਮੈਂ।
ਚੱਲ ਠੀਕ ਆ। ਨਹੀਂ ਮੈਨੂੰ ਕਿਹਨਾਂ ਦੇ ਮੈਨੂੰ ਚੱਲ ਮੇਰਾ ਨੰਬਰ ਲਿਖ ਪਹਿਲਾਂ।
ਨੰਬਰ ਦੇਤਾ ਨਾ ਤੂੰ, ਬਸ ਠੀਕ ਆ।
ਹਾਂ ਹਾਂ, ਨੰਬਰ ਬਾਪੂ ਦੇ ਤਾ। ਹੋਰ ਠੀਕ ਆ ਜੀ? ਵਧੀਆ ਵਧੀਆ, ਚੜ੍ਹਦੀ ਕਲਾ ਜੀ।
ਬਾਈ ਜੋਣੀ ਆ ਜੋਣੀ ਜੋਣੀ ਫੇਸਬੁੱਕ ਤੇ ਵੇਖਿਆ ਤੇ ਕੀ ਵੀਰੇ ਆਈਡੀ ਆਪਣੀ?
ਹਾਂਜੀ, marhana ਪਿੰਡ ਜੋਣੇ ਕੇ ਨਾਲ ਹੀ। ਹਾਂਜੀ ਹਾਂਜੀ। ਆਈਡੀ Baba ratan dev sewa society ਆ। ਆਹ ਗੱਡੀ ਦੇ ਮਗਰ ਵੀ ਲਿਖਿਆ। ਉਹਨਾਂ ਗੁਜਰਾਤ ਤੋਂ ਬੰਦਾ ਛੁਡਵਾ ਕੇ ਆਉਣ ਡਿਆ ਸੀਗਾ ਹੁਣ ਆ ਤੁਹਾਡੇ ਲਾਗੋਂ ਛਡਾਇਆ ਬਾਬੇ ਹੈਗਾ ਨੀ ਉਹ
ਹਾਂਜੀ
ਮਖੂ ਲੱਗੇ ਜੀ।
ਹਾਂ ਹਾਂ, ਉਹ ਬਿਆਸਾ ਵਾਲੇ ਡੇਰਾ ਜਿਹੜਾ ਉਹਨਾਂ ਦੇ ਮਗਰਲੇ ਬੰਨੇ।
ਅੱਛਾ, ਉਹ ਸਿਵਿਆਂ ਦੇ ਲਾਗੇ ਹੀ ਹੈ ਨਾ ਕੋਠੀ।
ਹਾਂਜੀ, ਉਹ ਬੰਦਾ ਛਡਾ ਕੇ ਲਿਆਉਣ ਡਿਆ। ਮੈਨੂੰ ਏਦਾਂ ਕੋਈ ਰਸਤੇ 'ਚ ਮਿਲ ਜੇ ਮੇਰੇ ਤੋਂ।
ਤੇ ਭਾਜੀ ਨੰਬਰ ਹੈ ਜੀ?
ਹਾਂ ਹਾਂ, ਨੰਬਰ ਜ਼ਰੂਰ ਲਿਖੋ ਵੀਰ ਜੀ।
ਇੱਕ ਆਈਡੀ ਦਿਓ।
ਹਾਂ, ਨੰਬਰ ਆਈਡੀ ਕੱਢ ਲਓ, ਉਹ ਗੱਡੀ ਦੇ ਮਗਰ ਲਿਖਿਆ ਜੇ YouTube ਵੀ ਤਿੰਨੇ ਹੀ, ਇੰਸਟਾ ਵੀ, YouTube, Facebook ਵੀ।
ਇੰਸਟਾਗ੍ਰਾਮ ਤੇ।
ਹੋਰ ਬਾਬਾ ਜੀ ਕੋਈ ਸੇਵਾ ਕਰੀਏ?
ਨਹੀਂ, thank you, ਧੰਨਵਾਦ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਆਪਾਂ ਫੇਸਬੁੱਕ ਤੇ ਵੇਖਿਆ ਸੀ ਤੇ ਤਾਂ ਮੇਰਾ ਪਿੰਡ ਤਾਂ ਇੱਥੇ ਹੈਗਾ ਜੀ ਮਲਾਣੇ ਦੇ ਲਾਗੇ, ਹਸਮਤਾਲ, ਹਸਮਤਵਾਲ।
ਅੱਛਾ ਅੱਛਾ, ਕਿਹੜਾ ਪਿੰਡ ਆਪਣਾ? ਕਿਹੜਾ? ਹਾਂਜੀ, ਅੱਛਾ ਅੱਛਾ ਜੀ, ਕੋਈ ਗੱਲ ਨਹੀਂ ਵੀਰੇ, ਕੋਈ ਏਦਾਂ ਹੁੰਦਾ ਤਾਂ।
ਹਾਂਜੀ, ਇੱਥੇ ਵੀਰੇ ਜੌਬ ਕਰਦੇ ਸਿਕਿਉਰਿਟੀ ਤੇ ਬਾਈ ਜੀ ਤੁਸੀਂ ਜਦੋਂ ਉਤਰੇ ਨਾ, ਮੈਂ ਵੇਖਿਆ ਬਾਈ ਨੂੰ ਕਿਤੇ, ਉਹ ਫਿਰ ਮੈਂ ਵੀਰ ਨੂੰ ਪੁੱਛਿਆ, ਉਹ ਕਹਿੰਦਾ ਬਾਈ ਇਹ ਜੋਣੀ ਗਿਆ ਤੋਂ ਬਹੁਤ
ਅੱਛਾ ਅੱਛਾ, ਹਾਂ, ਨਹੀਂ ਕੋਈ ਏਦਾਂ ਤੁਹਾਨੂੰ ਮਿਲਦਾ ਨਾ। ਹਾਂਜੀ, marhana ਪਿੰਡ ਹੈ ਜੋੜੇ ਕੇ ਨਾਲ ਹੀ ਆਪਣਾ।
ਬਹੁਤ ਵਧੀਆ ਕੰਮ ਕਰਦਾ।
ਤਾਂ thank you, ਧੰਨਵਾਦ ਜੀ ਤੁਹਾਡਾ।
ਮੈਂ ਇਸ਼ਾਰਾ ਮਾਰ ਦੂੰਗਾ ਆਪਣੇ ਘਰੇ ਜਾ ਕੇ, ਕਿਉਂਕਿ ਉਹ ਜੱਟ ਯਾਰ ਐਵੇਂ ਤੈਨੂੰ ਪਤਾ ਕਿਸੇ ਨੂੰ ਪਤਾ ਲੱਗ ਗਿਆ ਨਾ ਵੀ ਸਾਡਾ ਇਸ ਤਰ੍ਹਾਂ ਕਰਕੇ ਮਾਨ ਲੱਗਿਆ ਕਿਸੇ ਨੂੰ, ਤੇ ਬਸ ਠੀਕ ਆ,
ਹਾਂਜੀ, ਤੂੰ ਮੈਨੂੰ ਫੋਨ ਲਾ ਦੀ, ਠੀਕ ਆ? ਠੀਕ ਆ ਬਾਬਾ ਜੀ, ਜ਼ਰੂਰ ਫੋਨ ਲਾਇਓ, ਠੀਕ ਆ?
ਕੋਈ ਗੱਲ ਨਹੀਂ, ਵਾਹਿਗੁਰੂ ਭਲਾ ਕਰੇ, ਵਾਹਿਗੁਰੂ ਤੰਦਰੁਸਤੀਆਂ ਬਖਸ਼ੇ ਮਹਾਰਾਜ।
ਚੱਲ ਧੰਨਵਾਦ। ਦੇ ਦੇ ਨੀ ਪੈਸੇ।
ਹਾਂ ਮੇਰੇ
100 ਰੁਪਇਆ ਦੇ।
ਠੀਕ ਹੈ ਜੀ। ਚਲੋ, ਇਹ ਬਜ਼ੁਰਗ ਬਾਪੂ ਆਪਾਂ ਨੂੰ ਮਿਲੇ ਸੀਗੇ ਤੇ ਵੇਖੋ ਲੱਕੜਾਂ ਫੜੀਆਂ ਸੀ ਵਿਚਾਰੇ ਨੇ, ਕਿਉਂਕਿ ਘਰੇ ਬਾਲ ਤੁਹਾਨੂੰ ਪਤਾ ਵੀ ਚੁੱਲ੍ਹਿਆਂ ਤੋਂ ਬਗੈਰ ਗੱਲ ਨਹੀਂ ਬਣਦੀ। ਚਲੋ ਮੈਂ ਹੁਣ ਕਈ ਵੀਰ ਮੈਂ ਦੱਸਣਾ ਚਾਹਾਂਗਾ ਕਿ ਚਲੋ ਇਹ ਲੱਕੜਾਂ ਦਾ ਤੇ ਬਹੁਤੀ ਕੋਈ ਸੇਵਾ ਨਹੀਂ ਹਨਾ, ਤੇ 100 ਰੁਪਈਆ ਉਹਨੂੰ ਦੇਤਾ ਤੇ ਉਹ ਲੱਕੜਾਂ ਲੈ ਕੇ ਟਰਾਲੀ ਵਾਲਾ ਚਲੇ ਗਿਆ। ਪਰ ਮੇਨ ਗੱਲ ਆ ਕਿ ਬਾਪੂ ਜੀ ਨੂੰ ਬਵਾਸੀਰ ਆ, ਆਪਾਂ ਨੰਬਰ ਲਿਖ ਕੇ ਦੇਤਾ। ਚਲੋ ਜੇ ਬਜ਼ੁਰਗ ਸੇਵਾ ਆਪਾਂ ਦਾ ਸੇਵਾ ਦਾ ਮੌਕਾ ਦੇਣਗੇ ਤੇ ਜ਼ਰੂਰ ਆਪਾਂ ਇਹਨਾਂ ਦੀ ਮਦਦ ਕਰਾਂਗੇ, ਕਿਉਂਕਿ ਮੈਨੂੰ ਸੰਗਤ ਸੇਵਾ ਭੇਜਦੀ ਹੈ ਜੀ, ਸੇਵਾ ਭੇਜਦੀ ਆ। ਕਈ ਵੀਰ ਇੱਕ ਦਿਨ ਮੈਨੂੰ ਕਿਹਾ ਸੀਗਾ ਵੀਰਾਂ ਨੇ ਕਿ ਵੀਰ ਵੀਡੀਓ ਬਣਾਉਣੀ ਜ਼ਰੂਰੀ ਆ। ਹਾਂ ਵੀਰੇ, ਵੀਡੀਓ ਬਣਾਉਣੀ ਬਹੁਤ ਜ਼ਰੂਰੀ ਆ, ਕਿਉਂਕਿ ਹੁਣ ਇੱਕ ਅਸੀਂ ਮੈਂਟਲੀ ਅਪਸੈਟ ਬੰਦਾ, ਮੈਂ ਗੱਡੀ 'ਚ ਵਿਖਾਉਣਾ ਤੁਹਾਨੂੰ, ਗੁੱਜਰਾਂ ਤੋਂ ਛੁਡਵਾ ਕੇ ਲਿਆਂਦਾ ਸੀਗਾ। ਗੁੱਜਰ ਸਾਰੇ ਨਹੀਂ ਮਾੜੇ ਹੁੰਦੇ, ਬਹੁਤ ਵਧੀਆ ਵੀ ਆ ਕਈ ਭਰਾ ਮੇਰੇ ਵਿੱਚੋਂ। ਤੇ ਹੁਣ ਇਹਨੂੰ ਲੈ ਕੇ ਆਪਾਂ ਜਾਣਾ ਵਾ ਆਸ਼ਰਮ ਦੇ ਵਿੱਚ ਰੱਖਿਆ, 20-25 ਸਰੀਰ ਉੱਥੇ ਆ, ਠੀਕ ਹੈ ਜੀ। ਫਿਰ ਇਹਨਾਂ ਦੀ ਜਿਵੇਂ ਹੁਣ ਅੰਕਲ ਬਿਮਾਰ ਸੀਗਾ, ਜੇਕਰ ਉਹਨੇ ਫੋਨ ਲਾਤਾ, ਉਹਦੀ ਦਵਾਈ ਮੈਡੀਸਿਨ ਕਰਨੀ ਆ, ਤੁਹਾਨੂੰ ਪਤਾ ਕਿ ਵੀਰ ਜੀ ਪੈਸੇ ਤੋਂ ਬਗੈਰ ਗੱਲ ਨਹੀਂ ਬਣਦੀ, ਪਰ ਸੰਗਤ ਆਪਾਂ ਨੂੰ ਸਹਿਯੋਗ ਭੇਜਦੀ ਆ, ਕਿਉਂਕਿ ਮੈਂ ਹੁਣ ਮੇਰਾ ਨਿੱਤ ਦਾ ਹੀ ਕੰਮ ਆ, ਰਸਤੇ ਦੇ ਵਿੱਚ ਕੋਈ ਵੀ ਵੀਰ ਭਰਾ ਆਪਾਂ ਨੂੰ ਮਿਲ ਜਾਂਦਾ ਵਾ ਤੇ ਨਿੱਤ ਦਾ ਹੀ ਮੇਰਾ ਕੰਮ ਵਾ ਕਿ ਉਹਨਾਂ ਲਾਗੇ ਗੱਡੀ ਡੱਕ ਕੇ ਤੇ ਜੇਕਰ ਕੋਈ ਗਵਾਚਾ ਵਾ ਤਾਂ ਉਹਦਾ ਉਹਨੂੰ ਪਰਿਵਾਰ ਲੱਭ ਕੇ ਦੇਈਦਾ। ਆਹ ਵੀਰ ਵਾ ਜਿਹਨੂੰ ਆਪਾਂ ਗੁੱਜਰਾਂ ਤੋਂ ਛੁਡਾ ਕੇ ਲਿਆਂਦਾ, ਠੀਕ ਹੈ ਜੀ, ਮਖੂ। ਤੇ ਆ ਭਾਈ ਸਾਹਿਬ ਜੀ ਆਪਣੇ ਹਰੀਕੇ ਪੱਤਣ ਤੋਂ ਆ, ਜਿਨ੍ਹਾਂ ਨੇ ਆਪਾਂ ਨੂੰ ਦੱਸਿਆ ਸੀਗਾ। ਚਲੋ ਧੰਨਵਾਦ ਇਹਨਾਂ ਦਾ ਵੀ। ਸੋ ਇਸ ਕਰਕੇ ਵੀਰ ਜੀ ਵੀਡੀਓ ਬਣਾਉਣੀ ਇਸ ਕਰਕੇ ਜ਼ਰੂਰੀ ਹੁੰਦੀ ਆ, ਕਿਉਂਕਿ ਆਪਣਾ ਨਿੱਤ ਦਾ ਕੰਮ ਆ, ਅਨਾਥ ਆਸ਼ਰਮ ਆ, ਸੇਵਾ ਸੋਸਾਇਟੀ ਆ, ਭੈਣਾਂ ਦੇ ਵਿਆਹ ਹੁਣ 14-15 ਤਰੀਕ ਨੂੰ ਇੱਕ ਭੈਣ ਦਾ ਵਿਆਹ ਕਰਨਾ, ਉੱਥੇ ਵੀ ਖਰਚ ਲੱਗਣਾ, ਆਸ਼ਰਮ ਦੇ ਵਿੱਚ ਵੀ ਮਰੀਜ਼ਾਂ ਦੀ ਦਵਾਈ ਬੂਟੀ, ਇਲਾਜ ਦੀ ਸੇਵਾ ਜਾਂ ਹੋਰ ਵੀ ਉਹਨਾਂ ਦੀ ਰੋਟੀ ਪਾਣੀ ਦਾ ਖਰਚ, ਫਿਰ ਉਸ ਤੋਂ ਬਾਅਦ ਮੈਡੀਕਲ ਹਸਪੀਟਲ ਫਰੀਦਕੋਟ ਮਰੀਜ਼ ਆਪਣੇ ਦਾਖਲ ਆ, ਉਹਨਾਂ ਦਾ ਫਿਰ ਸਾਰਿਆਂ ਦਾ ਤੁਹਾਨੂੰ ਪਤਾ ਮੈਨੇਜ ਕਰਨ ਵਾਸਤੇ ਵੀਡੀਓ ਬਣਾਉਣੀ ਜ਼ਰੂਰੀ ਹੁੰਦੀ ਆ। ਸੋ ਸਾਰੀ ਸੰਗਤ ਦਾ ਧੰਨਵਾਦ। ਜੇਕਰ ਸੇਵਾ ਵਧੀਆ ਲੱਗੇ ਤੇ ਆਪਣਾ ਪੇਜ ਜ਼ਰੂਰ ਲਾਈਕ ਕਰਿਓ। ਇੱਕ ਪੇਜ ਮੇਰੇ ਗੋਰੇ ਵੀਰ ਦਾ ਵੀ ਆ।